3 ਸਾਲ ਪਹਿਲਾਂ ਸੁਨੇਰੇ ਭਵਿਕ ਦੀ ਆਸ ਦੇ ਵਿੱਚ ਅਮਰੀਕਾ ਪੜ੍ਹਾਈ ਕਰਨ ਦੇ ਲਈ ਗਿਆ ਜ਼िला ਫਤਿਹਗੜ੍ਹ ਸਾਹਿਬ ਦੇ ਪਿੰਡ ਸ਼ਿਵਦਾਸਪੁਰ ਦਾ 24 ਸਾਲਾ ਨੌਜਵਾਨ ਕਰਨਵੀਰ ਸਿੰਘ ਵਿਡੈਂਚ ਜਿਸ ਦੇ ਅਮਰੀਕਾ ਦੇ ਵਿੱਚ ਇੱਕ ਸੜਕੀ ਹਾਦਸੇ ਦੇ ਵਿੱਚ ਜਾਨ ਚਲੀ ਗਈ। ਤੇ ਉਧਰ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਲੜਕਾ ਕਰਨਵੀਰ ਸਿੰਘ ਸਟੱਡੀ ਬੇਸ ਤੇ ਅਮਰੀਕਾ ਗਿਆ ਸੀ। ਪੜਾਈ ਪੂਰੀ ਕਰਕੇ ਟਰਾਲਾ ਚਲਾਉਣ ਦਾ ਉੱਥੇ ਕੰਮ ਕਰਨ ਲੱਗ ਪੈਂਦਾ। ਅਚਾਨਕ ਰਾਤ ਦੇ ਸਮੇਂ ਟਰਾਲਾ ਸੜਕ ਦੀ ਰੇਲਿੰਗ ਤੇ ਨਾਲ ਟਕਰਾਉਣ ਕਾਰਨ ਪਲਟਿਆ ਜਿਸ ਦੇ ਨਾਲ ਟਰਾਲੇ ਦੇ ਵਿੱਚ ਅੱਗ ਲੱਗੀ ਤੇ ਕਰਨਵੀਰ ਵੀ ਟਰਾਲੇ ਦੇ ਵਿੱਚੋਂ ਬਾਹਰ ਨਹੀਂ ਆ ਸਕਿਆ। ਉਸ ਦੀ ਉੱਥੇ ਹੀ ਜਾਨ ਚਲੀ ਤਾਂ ਪਰਿਵਾਰਕ ਮੈਂਬਰ ਦੱਸਦੇ ਨੇ 3 ਸਾਲ ਪਹਿਲਾਂ ਅਮਰੀਕਾ ਗਿਆ ਸੀ ਕੈਲੀਫੋਰਨੀਆ ਸੂਬੇ ਦੇ ਵਿੱਚ ਟਰੱਕ ਡਰਾਈਵਰ ਦਾ ਕੰਮ ਕਰਦਾ ਸੀ ਤੇ ਉੱਥੇ ਹੀ ਬੀਤੀ ਰਾਤ ਜਿਹੜਾ ਦਰਦਨਾਕ ਹਾਦਸਾ ਵਾਪਰਿਆ ਜਿਸ ਦਰਮਿਆਨ ਕੀ ਡਿਵਾਈਡਰ ਨਾਲ ਟਕਰਾ ਕੇ ਉਸ ਦਾ ਟਰਾਲਾ ਪਲਟਿਆ ਤੇ ਅਗਦੀਆਂ ਲਪਟਾਂ ਵਿਚ ਆਲੇ ਕਰਨਵੀਰ ਦੀ ਵੀ ਉੱਥੇ ਹੀ ਮੌਤ ਹੋ ਗਈ ਹੈ ਪਰਿਵਾਰਕ ਮੈਂਬਰ ਇਸ ਵੇਲੇ ਸਦਮੇ ਦੇ ਵਿੱਚ ਨੇ ਦਾ ਇਸ ਵਿਲੇ ਪਰਿਵਾਰਕ ਮੈਂਬਰ ਜਿਹੜੇ ਕਾਫੀ ਗਮਗੀਨ ਮਾਹੌਲ ਦੇ ਵਿੱਚ ਨੇ ਮ੍ਰਿਤਕ ਦੀ ਦਾਦੀ ਦਾ ਕਹਿਣਾ ਹੈ ਕਿ ਕਰਵਿਰ ਬਹੁਤ ਹੀ ਮਿਲਨਸਾਰ ਲੜਕਾ ਸੀ ਘਰੇ ਫੋਨ ਕਰਕੇ ਪਰਿਵਾਰਕ ਮੈਂਬਰਾਂ ਦਾ ਹਾਲਚਲ ਪੁੱਛਦਾ ਰਹਿੰਦਾ ਸੀ ਪਰ ਸ਼ਾਇਦ ਹੁਣ ਉਸ ਦਾ ਫੋਨ ਕਦੇ ਵੀ ਮਾਪਿਆਂ ਨੂੰ ਨਹੀਂ ਆਉਣਾ ਇਹ ਸੋਚ-ਸੋਚ ਕੇ ਟੱਬਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਇਹ ਸਾਡੇ ਭਰਾ ਸਾਹਿਬ ਨੇ ਕਰਨਵੀਰ ਸਿੰਘ ਜੀ ਦੇ ਇਹਨਾਂ ਦਾ ਬੇਟਾ ਕਰਨਵੀਰ ਸਿੰਘ ਬੜੈਚ ਜੋ ਕਿ ਅਜ ਤੋਂ 3 ਸਾਲ ਪਹਿਲਾਂ ਅਮਰੀਕਾ ਸਟੱਡੀ ਵੇਚ ਤੇ ਗਿਆ ਸੀ ਉਸ ਤੋਂ ਬਾਅਦ ਉੱਥੇ ਵਰਕ ਪਰਮਿਟ ਲੈ ਕੇ ਉਸਨੇ ਜੌਬ ਕਰਦਾ ਰਿਹਾ ਉਸ ਤੋਂ ਬਾਅਦ ਉਹਨੇ ਡਰਾਈਵਿੰਗ ਲਾਇਸੈਂਸ ਬਣਾ ਕੇ ਪਿਛਲੇ 1.5 ਸਾਲ ਤੋਂ ਟਰੱਕ ਤੇ ਜੌਬ ਕਰ ਰਿਹਾ ਸੀ 18 ਤਰੀਕ ਦੀ ਸ਼ਾਮ ਨੂੰ ਹਾਣ ਸਾਹਿਬ ਆਪਰੇ ਸਾ ਨੂੰ ਬੀਤਰੀ ਨੂੰ ਫੋਨ ਆਇਆ 9 ਵਜੇ ਵੀ ਕਰਨਵੀਰ ਸਿੰਘ ਦਾ ਇੱਕ ਦਾ ਐਕਸੀਡੈਂਟ ਹੋ ਗਿਆ ਟਰਾਲੇ ਦਾ ਤੇ ਵੀ ਦੁਖਦਾਈ ਖ਼ਬਰ ਮਿਲਿਆ ਕਿ ਉਹ ਟਰੱਕ ਦੇ ਵਿੱਚੋਂ ਨਿਕਲ ਨਹੀਂ ਸਕੇ ਕਿ ਅੱਗ ਮਤਲਬ ਡੀਜ਼ਲ ਟੈਂਕ ਫਟ ਕੇ ਅੱਗ ਦੇ ਲਫਟਾਂ ਦੇ ਵਿੱਚੇ गिर ਗਿਆ ਤੇ ਵਿੱਚੇ ਪਸਵਾਉ ਗਿਆ ਤੁਹਾਡੇ ਨਾਲ ਕਿੰਨੇ ਦਿਨ ਪਹਿਲਾਂ ਗੱਲ ਹੋਈ ਸੀ ਉਹਦੀ ਸਾਡੇ ਨਾਲ ਪਹਿਲ ਹਾਂ तकरीबन ਹਰੋ ਜੇ ਇਹ ਗੱਲ ਹੁੰਦੀ ਸੀ ਇੱਕ ਦੋ ਦਿਨ ਮਤਲਬ ਵਿਚ ਨੂੰ ਗਾਇਬ ਪਾ ਲੈਂਦਾ ਸੀ ਕਈ ਵਾਰੀ 14 ਤਰੀਕ ਨੂੰ ਉਹਦਾ ਜਨਮ ਦਿਨ ਸੀਗਾ ਜਨਮ ਦਿਨ ਮਨਾਇਆ ਉਸਨੇ ਨਵੀਂ ਕਿੱਟੀ ਲਈ ਜਨਮ ਦਿਨ ਵਾਲੇ ਦਿਨ ਉਸ ਤੋਂ ਬਾਅਦ ਉਹ ਘੇੜਾ ਲਾ ਕੇ ਮਤਲਬ ਉੱਥੇ ਜਿੱਥੇ ਰਹਿੰਦਾ ਸੀ ਉਹ ਉਹਨਾਂ ਦੀਆਂ ਭੂਆ ਜੀ ਦੀਆਂ ਪੋਤੀਆਂ ਸੀਗੀਆਂ ਉਹ ਕਹਿੰਦੇ ਵੀ ਅਸੀਂ ਜਨਮ ਦਿਨ ਮਨਾਉਣਾ ਹੈ ਵੀ ਜਲਦੀ ਆ ਜਾ ਘੇੜਾ ਲਾ ਕੇ ਉਹ ਕਦਾਂ ਮੈਂ ਆ ਰਿਹਾ ਜਲਦੀ ਵੀ ਮੈਂ ਆ ਕੇ ਗੱਡੀ ਚ ਘੁਮਾਉਂਗਾ ਉਸ ਨੂੰ ਨਵੀਂ ਗੱਡੀ ਲਈ ਐ ਬਸ ਇਸ ਚੱਕਰ ਚ ਥੋੜੀ ਕਾਲੀ ਸੀ ਉਹਨੂੰ ਘਰ ਆਉਣ ਦੀ ਉਹਨੂੰ ਆਏ ਹੀ ਮੈਂ ਕਦ ਪਹੁੰਚੂਆਂ ਪਰ ਪਤਾ ਨਹੀਂ ਸੀ ਪ੍ਰਮਾਤਮਾ ਨੇ ਕਦੇ ਵੀ ਨਹੀਂ ਫੋਨ ਠਣ ਦੇ ਕਿੰਨੀ ਮਰਜ਼ੀ ਦੀ ਪੂਰੀ ਉਮਰ 24 ਸਾਲ ਦੀ ਸੀ ਸੀ ਆਵਾਂ ਹਾਂ ਜੀ ਸਾਰੇ ਆਕੇ ਲੰਤ ਸਾਰੇ ਪਿੰਡ ਵਿੱਚ ਐਨਾ ਪਿਆਰ ਬਹੁਤ ਚੰਗਾ ਬੱਚਾ ਸੀ ਹਾਂਜੀ ਖਾਂਦਾ ਪੀਂਦਾ ਨਹੀਂ ਤਾਂ ਅੰਬ ਤੇ ਛੱਕਿਆ ਹੁੰਦਾ ਬਹੁਤ ਮਾਇਕਾ ਤੇ ਕਿ ਕਿ ਕਦੋਂ ਤੇ ਆਖਰੀ ਗੱਲ ਹੋਈ ਤੁਹਾਡੀ ਰੋਜ਼ ਹੁੰਦੀ ਰਹੇ ਜਿੱਦਣ ਨਹੀਂ ਹੋਈ ਹਾਂਜੀ ਅੰਨੇ ਰੋਜ਼ ਹੀ ਫੋਨ ਕਰ ਲੈਣਾ ਹਾਂਜੀ ਅੱਜ ਤੇ ਲਾ ਲੈਣਾ ਦੋ ਬੜੇ ਮੁੰਡੇ ਨੇ ਨਾਲ ਜਿੰਨਾ ਕਰੀ ਜਾਣੀ ਆ ਉਹਨੇ ਆਪਣਾ ਚਾਰ ਪਈ ਜਾਣਾ ਮੈਂ ਕਹਿੰਦਾ ਕਿ ਜੀ ਚੈਨ ਅਮਰੀਕਾ ਲੈ ਕੇ ਆਉਂਗਾ ਮੈਂ ਅਮਰੀਕਾ ਲੈ ਕੇ ਆਉਂਗਾ ਮੈਂ ਤਾਂ ਕੋਈ ਨਹੀਂ ਚੱਲ ਉਹ ਹੀ ਆਖੇਗੀ ਮੈਂ ਕਹਿੰਦਾ ਹੁਣ ਆਉਂਗਾ 2 ਸਾਲ ਬਾਅਦ 3 ਹੋਵੇ 5 ਸਾਲ ਬਾਅਦ ਆਉਂਗਾ ਇਹ ਮੈਂ ਆ ਗਿਆ ਜੀ ਫਿਰ ਮੈਨੂੰ ਤੇ ਜਾ ਨਹੀਂ ਹੋਣਾ ਔਖਾ ਹੋ ਜਾਣਾ ਮੈਂ ਕਰ ਕੋਈ ਨਹੀਂ ਕੋਈ ਨਾ ਕਰ ਲੈ ਸਰ ਬਹੁਤ ਅੱਛਾ ਬੱਚਾ ਆਣਾ ਲਾ ਕੇ ਰਣਾ ਆਹਨ ਪਿੰਡ ਦੀ ਕੋਈ ਆਣੇ ਇੱਕ ਫਰਮਾਤਮਾਨ ਪੁੱਤਰਾ ਮੇਰਾ ਪੁੱਤਰਾ ਸੱਚੀ ਕੱਗੀ ਤੁਸੀਂ ਦੇਖ ਰਹੇ ਹੋ ਇੰਡੀਆ ਕ੍ਰਾਈਮ ਨਿਊਜ਼ ਤੇ ਮਹਾਦੇਵਿੰਦਰ ਥੋੜੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤੀ ਧਾਰਮਿਕ ਸਮਾਜਿਕ ਖੇਡਾਂ ਮਨੋਰੰਜਨ ਅਤੇ ਮੋਲੀਵੁੱਡ ਨਾਲ ਜੁੜੀ ਹਰ ਅਲਦਾਰੀ ਤੁਹਾਡੇ ਨਾਲ ਸਾਥੀ ਕਰਦੇ ਰਹੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹੇ ਹਾਂ ਇਸੇ ਤਰ੍ਹਾਂ ਇੰਡੀਆ ਕ੍ਰਾਈਮ ਜੋ ਹਰ ਖਬਰ ਤੁਹਾਡੇ ਤੱਕ ਪਹੁੰਚਾਦਾ ਰਹੇਗਾ ਬਣੇ ਰਹੋ ਸਾਡੇ ਨਾਲ ਦੇਖ ਰਹੋ ਇੰਡੀਆ ਕ੍ਰਾਈਮ